ਇਹ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ, ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਸਾਡੇ ਤੋਂ ਵੀਡੀਓ ਬਣਾਉਣ ਤੋਂ ਗਾਲਾਂ ਨਿਕਲ ਜਾਂਦੀਆਂ ਨੇ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ ਤੇ ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਤੇ ਇਹ ਮੰਡੀਰ ਤੇ ਛੜੇ ਛਾਂਟਾਂ ਵਾਸਤੇ ਅਸੀਂ ਵੀਡੀਓ ਬਣਾਉਣੇ ਆ, ਨਜ਼ਾਰੇ ਲੈਣ ਵਾਸਤੇ ਬਣਾਉਣੇ ਆ।
ਕੱਚੀ ਬਾਣਾ ਵਿੱਚੋਂ ਹੀ ਲੈ ਜਾਂਦਾ, ਪੱਕੇ ਰਾਹ ਵਿੱਚ ਹੀ ਤਾਂ ਫੌਜੀ ਬੰਦੇ ਬੁੰਦੇ ਦੇਖ ਲੈਣਗੇ। ਹੋਰ ਨਾਲੇ ਉਹ ਮਾਰਤੀ, ਨਾਲੇ ਬਖਤੌਰ ਬਖਤੌਰ ਆਪ ਨੂੰ ਲੈ ਲਊ। ਕਹਿੰਦਾ ਨਿਸ਼ਾਨੀ ਦੇ, ਕਿਹੜੀ ਨਿਸ਼ਾਨੀ ਦੇ ਦੀ ਉਹਨੂੰ ਯਾਰ? ਕੀ ਬਣੂ? ਇੱਕ ਆਹ ਨੰਗੀ ਹੋਈ ਦੀ ਵੜ ਜਾਂਦੀ। ਉਹ ਨਹੀਂ ਬੈਠੇ ਹੋਏ। ਮੈਨੂੰ ਤਾਂ ਲੱਗਦਾ ਜੋਰੇ ਦਾ ਹੀ ਹੈ ਚੇਲੇ, ਜੋਰੇ ਦੇ ਚੇਲੇ ਹੋ।
ਹਾਂ,
ਹੋਰ ਬਾਬਾ?
ਆ ਕੀ ਲਕੋਈ ਫਿਰਦਾ?
ਹੋਰ ਬਾਬਾ?
ਠੀਕ ਹੈ।
ਆ ਕੀ ਲਕੋਈ ਫਿਰਦਾ ਚੁੰਨੀ ਚ?
ਆ ਪ੍ਰੀਤੋ
ਇਹ ਬਾਬਾ,
ਇਹ ਤਾਂ ਪ੍ਰੀਤੋ ਭੈਣ ਦੀ ਚੁੰਨੀ ਆ।
ਭੈਣ ਦੀ ਚੁੰਨੀ ਲੱਗਦੀ ਹੈ ਤਾਂ ਮੈਨੂੰ।
ਹਾਂ, ਇਹ ਬਾਬਾ ਮੈਨੂੰ ਮੋੜ ਦੋ। ਲੋ ਬਾਬਾ, ਤੁਸੀਂ ਵੀ ਉਹਦੀਆਂ ਪ੍ਰੀਤੋ ਦੀ ਤੇ ਇਹਦੀ ਬਾਈ ਜੋਰੇ ਦੀ, ਬਾਬੇ ਜੋਰੇ ਦੀ ਲਾਸ਼ ਚੱਕ ਲਈ ਸੀ ਉੱਥੋਂ ਬਾਬਾ?
ਹਾਂ। ਨਾ ਬਈ, ਕਾਹਦੀ ਲਾਸ਼?
ਸਾਨੂੰ ਤਾਂ ਕੋਈ
ਬਾਬੇ ਜੋਰੇ ਦੀ,
ਹੈਂ,
ਕੀ?
ਬਾਬੇ ਜੋਰੇ ਦੀ।
ਸਾਨੂੰ ਤਾਂ ਪਤਾ ਹੀ ਨਹੀਂ ਸੀ।
ਨਾਲੇ ਬਾਬੇ ਬਖਤੌਰ ਨੇ ਪ੍ਰੀਤੋ ਮਾਰਤੀ ਤੇ ਨਾਲੇ ਬਾਬਾ ਜੋਰਾ ਮਾਰਤਾ।
ਉਹ ਪ੍ਰੀਤੋ ਭੈਣ।
ਹਾਂ ਹਾਂ ਹਾਂ
ਪ੍ਰੀਤੋ ਭੈਣ ਮਾਰਤੀ, ਨਾਲ ਜੋਰਾ ਬਾਈ ਮਾਰਤਾ। ਇੰਨੀ ਔਕਾਤ ਉਹਦੀ।
ਹਾਂ। ਹੁਣ ਫਿਰ ਬਾਬਾ ਤੁਸੀਂ ਬਦਲਾ ਲਓਗੇ?
ਹਾਂ, ਅਸੀਂ ਤਾਂ ਬਦਲਾ ਲਵਾਂਗੇ, ਲੱਤਾਂ ਤੋੜ ਕੇ ਆਵਾਂਗੇ ਉਹਦੀਆਂ।
ਹਾਂ, ਅਸੀਂ ਬਦ
ਮੈਂ ਦੱਸ ਦਿੰਦਾ ਫਿਰ ਤੁਹਾਨੂੰ ਕਿੱਥੇ ਮਿਲੂਗਾ।
ਲੱਤ ਤੇ ਲੱਤ ਰੱਖ ਕੇ ਪਾੜਾਂਗੇ ਉਹਨੂੰ ਬੱਚਾ।
ਮੈਨੂੰ ਪਤਾ ਫਿਰ ਉਹ ਕਿੱਥੇ ਆ।
ਕਿੱਥੇ ਆ?
ਖੇਤ ਹੋ ਸਕਦਾ ਹੁਣ ਉਹ।
ਖੇਤ।
ਹਾਂ, ਮੈਂ ਉਹਨੂੰ ਚੁੰਨੀ ਫੜਾਉਣ ਆਉਂਗਾ ਤੇ ਤੁਸੀਂ ਮੇਰੇ ਮਗਰ ਆ ਜਿਓ ਹੌਲੀ ਹੌਲੀ।
ਚੱਲ ਠੀਕ ਹੈ,
ਦੋ ਕੁ ਸੱਟਾਂ ਮੇਰੇ ਮਾਰ ਦਿਓ, ਬਾਕੀ ਉਹਨਾਂ ਨੂੰ ਤੁਸੀਂ ਕਰ ਲਿਓ।
ਠੀਕ।
ਕੋਈ
ਤੇਰੇ ਅਸੀਂ ਘੱਟ ਮਾਰ ਕੇ ਆਵਾਂਗੇ, ਉਹਨੂੰ ਦੱਸੀ ਨਾ ਵੀ
ਹੋਰ
ਹਾਂ ਹਾਂ,
ਮੈਂ ਉਹਨਾਂ ਨੂੰ ਦੱਸ ਕੇ ਆਇਆ।
ਹਾਂ, ਜੋਰੇ ਬਾਈ ਦੇ ਚੇਲਿਆਂ ਨੂੰ ਦੱਸ ਕੇ ਆਏ ਨਾਲ ਅਸੀਂ।
ਨਹੀਂ ਦੱਸ ਦੂੰ। ਤੁਸੀਂ ਮੇਰਾ ਨਾਮ ਵੀ ਨਾ ਲਿਓ ਬਾਬਾ,
ਹਾਂ, ਅਸੀਂ ਤੇਰਾ
ਠੀਕ ਹੈ
ਰਾਈਨ ਪਾ ਮੈਨੂੰ ਮਾਰ ਦਿਓ।
ਨਾਮ ਨਹੀਂ ਮਾੜਾ। ਤੈਨੂੰ ਤਾਂ ਕਿਵੇਂ ਮਾਰੂ, ਉਹਨੂੰ ਮਾਰਨ ਜੋਗਾ ਛੱਡਦੀ ਨਹੀਂ, ਮਾਰਨ ਜੋਗੇ ਨਹੀਂ ਛੱਡਦੇ ਉਹਨੂੰ ਤਾਂ।
ਬਾਲਾ ਭੈੜਾ ਉਹ ਤਾਂ।
ਬਈ।
ਉਹਨੇ ਤਾਂ
ਹੁਣ ਜਦੋਂ ਜੋਰੇ ਬਾਈ ਦੇ ਇੰਨੇ ਉਹ ਕਰਤੇ ਹੋਏ ਸੀ ਕਤਲ, ਉਹਨੂੰ ਮਾਰਤਾ, ਫਿਰ ਉਹ ਤਾਂ ਆਪਾਂ ਨੂੰ ਕੁਝ ਵੀ ਕਰ ਸਕਦਾ।
ਉਹ ਤਾਂ ਜੋਰੇ ਨੂੰ ਮਾਰਤਾ, ਫਿਰ ਸਾਨੂੰ ਮਾਰ ਮਾਰਤਾ, ਫੇਰ ਸਾਡਾ ਤਾਂ ਘਰ ਉੱਜੜ ਜੂ। ਬੋਲ।
ਹੁਣ ਅਸੀਂ ਤੇਰੇ ਮਗਰ ਜਾਵਾਂਗੇ ਤੇ
ਹਾਂ,
ਮੰਗਰ ਜਾਵਾਂਗੇ।
ਸਾਨੂੰ ਉਹਦਾ ਟਿਕਾਣਾ ਦੱਸ ਦੀ ਕਿੱਥੋਂ ਦਾ, ਤੇ ਅਸੀਂ ਉਹਨੂੰ ਕੁੱਟ ਕੇ ਆਵਾਂਗੇ, ਨਾਲੇ ਬਾਈ ਜੋਰੇ ਦਾ ਬਦਲਾ, ਨਾਲੇ ਭੈਣ ਪ੍ਰੀਤੋ ਦਾ ਬਦਲਾ ਲੈ ਕੇ ਆਵਾਂਗੇ।
ਇਹ ਜਾਵਾਂਗੇ।
ਮੈਨੂੰ ਪਤਾ ਫਿਰ ਉਹ ਕਿੱਥੇ ਹੋ ਸਕਦਾ, ਤੁਸੀਂ ਮੇਰੇ ਮਗਰ ਆ ਜਿਓ ਹੌਲੀ ਹੌਲੀ।
ਕਿੱਥੇ ਹੋ ਸਕਦਾ? ਠੀਕ ਆ, ਹੌਲੀ ਹੌਲੀ ਅਸੀਂ ਤੇਰੇ ਮੰਗਰ ਆਈ ਜਾਵਾਂਗੇ, ਤੂੰ ਬਸ ਉਹਨੂੰ ਐ ਨਾ ਪਤਾ ਲੱਗਣ ਦੀ ਮੈਂ।
ਆਵਾਂਗੇ ਅਸੀਂ।
ਪੱਕੇ ਰਸਤੇ ਨਹੀਂ ਆਣਾ, ਕੱਚੇ ਰਸਤੇ ਆ ਜਾਓ ਮੇਰੇ ਮਗਰ ਮਗਰ।
ਠੀਕ ਹੈ,
ਠੀਕ ਆ, ਲੁਕ ਲੁਕ ਕੇ ਆਵਾਂਗੇ।
ਹਾਂ, ਉਹ ਖੇਤ ਹੋ ਸਕਦਾ, ਮੈਂ ਉਹਨੂੰ ਚੁੰਨੀ ਫੜਾਊਂਗਾ ਤੇ ਤੁਸੀਂ ਮੇਰੇ ਮਗਰ ਆ ਜਿਓ।
ਕੋਈ ਨਾ, ਆਵਾਂਗੇ ਤੇਰੇ ਮਗਰ।
ਲੈ ਲਓ ਜਿਹੜਾ ਬਦਲਾ ਲੈਣਾ।
ਆਵਾਂਗੇ ਅਸੀਂ। ਹਾਂ
ਲੱਤਾਂ ਤੋੜ ਕੇ ਜਾਵਾਂਗੇ, ਲੱਤ ਤੇ ਲੱਤ ਧਰ ਕੇ ਪੜ ਕੇ ਜਾਵਾਂਗੇ ਚੱਲ।
ਹਾਂ ਹਾਂ, ਹੁਣ ਫਿਰ ਚੱਲੀਏ, ਜਾਵਾਂ?
ਚਲੋ,
ਜਾ ਵਗ ਜਾ ਤੂੰ, ਅਸੀਂ ਪਿੱਛੇ ਆਵਾਂਗੇ।
ਠੀਕ ਆ ਬਾਬਾ, ਠੀਕ ਆ ਬਾਬਾ।
ਹੁਣ ਅਸੀਂ ਤੇਰੇ ਤੋਂ ਕੀ ਕਸੀਦਾ ਕਰਨਾ।
ਠੀਕ ਆ, ਚੱਲ ਆਇਆ ਓਏ, ਉਹਦੇ ਪਿੱਛੇ ਪਿੱਛੇ ਚੱਲਦੇ ਆ।
ਡੰਡਾ ਡੁੰਡਾ ਚੱਕਾਂ ਕੇ।
ਲੋੜ ਹੀ ਨਹੀਂ ਬਾਬਾ, ਆ ਜਾ ਤੂੰ।
ਓਏ ਆਪਣੇ ਕੋਲ ਰਾਫਲ ਹੈਗੀ ਆ ਚੇਲਿਆ।
ਹੋਰ ਬਾਬਾ ਕਰ ਦੋ ਲਾ ਦੇ, ਮੈਨੂੰ ਵੀ ਬਾਹਲਾ ਛੇੜਦਾ ਹੁੰਦਾ ਸੀ ਉਹ।
ਖੇਡਦਾ ਹੁੰਦਾ ਸੀ।
ਹੋਰ ਗਾਲਾਂ ਕੱਢਦਾ ਹੁੰਦਾ ਸੀ ਮੈਨੂੰ। ਹੁਣ ਹੁਣ ਜਾਣ ਕੇ ਮੈਨੂੰ ਵਿੱਚ ਪਾ ਲਿਆ ਵੀ ਵੀ ਆਪੇ ਭੈਣ ਦਾ ਯਾਰ ਖਾਈ ਜਾਊਗਾ ਉਹਨਾਂ ਤੋਂ ਛਿੱਤਰ।
ਆਪਾਂ ਕਰ ਦਿੰਨੇ ਆ ਫਿਰ ਅੱਜ। ਅਸੀਂ ਤੇਰੇ ਨੀ ਲਾਉਂਦੇ, ਅਸੀਂ ਤੇਰੇ ਦੋ ਤਿੰਨ ਸੱਟਾਂ ਮਾਰਾਂਗੇ।
ਅਸੀਂ ਤੇਰਾ ਦੋ ਦਿਨ ਛੱਟਾਂ ਮਾਰਾਂਗੇ।
ਬਾਬਾ ਬਾਲੀਆਂ ਨਾ ਸੱਟਾਂ ਮਾਰੇ, ਫਿਰ ਮੈਂ ਤਾਂ ਤੁਰਿਆ ਨਹੀਂ ਜਾਣਾ।
ਤੂੰ ਜਾਣ ਕੇ ਐਕਟਿੰਗ ਕਰਨ ਲੱਗ ਜੀ, ਤੂੰ ਸਾਹਮਣੇ ਸਾਈ ਹੋਇਆ।
ਅਸੀਂ ਤੇਰੇ ਥੱਪੜ ਮਾਰਾਂਗੇ ਬਸ।
ਜਾਣ ਕੇ ਐਕਟਿੰਗ ਕਰਨ ਲੱਗ ਜੀ, ਮੇਰੀ ਲੱਤ ਤੋੜਤੀ। ਚੰਗਾ।
ਚੰਗਾ ਬਾਬਾ, ਹੁਣ ਤੁਸੀਂ ਦੱਸੋ ਬਾਬਾ ਕਿਵੇਂ?
ਬਸ ਉਹ ਬਾਬੇ ਬਖਤੌਰ ਦੀਆਂ ਤੋੜ ਕੇ ਆਵਾਂਗੇ ਲੱਤਾਂ ਜੀ। ਭੈਣ ਪ੍ਰੀਤੋ ਦਾ ਤੇ ਬਾਈ ਜੋਰੇ ਦਾ ਬਦਲਾ ਲਵਾਂਗੇ।
ਬਾਬਾ ਤੁਸੀਂ ਇੱਥੇ ਬਹਿ ਜਾਓ, ਮੈਂ ਉੱਥੇ ਪਹਿਲਾਂ ਚੁੰਨੀ ਚਾਨੀ ਫੜਾਉਣਾ।
ਸਾਨੂੰ ਪਤਾ ਹੈ ਭੈਣ ਪ੍ਰੀਤੋ ਨੂੰ ਉਹਨੇ ਕਿਵੇਂ ਤੰਗ ਕੀਤਾ।
ਤੁਸੀਂ ਬਹਿ ਜਾਓ ਬਾਬਾ, ਮੈਂ ਚੁੰਨੀ ਚਾਨੀ ਫੜਾਉਂਗਾ।
ਠੀਕ ਆ।
ਠੀਕ ਹੈ।
ਵਾਇਆ ਬਈ ਉਰੀ ਬਾਈ।
ਆਪਾਂ ਬਾਈ ਜੋਰੇ ਵਾਂਗੂ ਰਿਕਾਰਡ ਬਣਾਉਣਾ ਹੈ, ਆਪਾਂ ਇਹਦੀ ਛਾਤੀ ਛੱਲੀ ਛੱਲੀ ਕਰਕੇ ਜਾਵਾਂਗੇ।
ਕਰਕੇ ਜਾਵਾਂਗੇ ਆਪਾਂ ਬਾਈ ਜੋਰੇ।
ਆਪਣਾ ਵੀ ਬਾਈ ਜੋਰੇ ਵਾਂਗੂ ਨਾ ਨਾ ਉੱਚਾ ਹੋ ਜੂਗਾ।
ਖੌਫ ਹੋਊ ਆਪਣਾ ਖੌਫ।
ਛਾਤੀ ਚ ਅੱਜ ਆਪਾਂ ਪਿੱਤਲੀ ਪਿੱਤਲ ਭਰ ਦੇਣਾ।
ਹਾਂ, ਆਪਾਂ ਜੋਰੇ ਬਾਈ ਵਾਂਗੂ ਨਾਮ ਬਣਾਉਣਾ ਇਹਨੂੰ ਮਾਰ ਕੇ।
ਹਾਂ।
ਜਿਵੇਂ ਜੋਰੇ ਬਾਈ ਨੇ ਪੱਚੀ ਤੀਹ ਕਤਲ ਕਰੇ ਸੀ, ਉਵੇਂ ਆਪਾਂ ਇਹਨੂੰ ਮੌਤ ਦੇ ਘਾਟ ਉਤਾਰਾਂਗੇ, ਜਿਵੇਂ ਆਪਣੇ ਜੋਰੇ ਬਾਈ ਨੇ ਉਹਨੂੰ ਕੁੱਟਿਆ ਮਾਰਿਆ ਸੀ।
ਹਾਂ, ਆਪਾਂ ਆਪਾਂ ਨਾਲੇ ਭੈਣ ਪ੍ਰੀਤੋ ਦਾ ਬਦਲਾ ਪੂਰਾ ਹੋ ਜੂ, ਨਾਲੇ ਬਾਈ ਜੋਰੇ ਦਾ, ਫਿਰ ਆਪਾਂ ਨੂੰ ਸਾਹ ਮਿਲੂਗਾ।
ਹਾਂ ਹਾਂ
ਆਹ ਬੈਠ ਸਾਡੇ ਖਲਾਰੀ। ਮੈਂ ਬਾਈ ਹੋਰਾਂ ਨੂੰ ਬੁਲਾ ਹੀ ਲਿਆਉਣਾ ਬਾਬੇ ਹੋਰਾਂ ਨੂੰ, ਇਹਦਾ ਬਦਲਾ ਅੱਜ ਕਰਾ ਹੀ ਦੇਣਾ। ਇੱਧਰ ਦੀ ਜਾਣਾ ਬਾਬੇ ਹੋਰਾਂ ਨੂੰ ਬੁਲਾ ਕੇ। ਬਾਬਾ
ਹਾਂ
ਹਾਂ, ਐ ਕਿਵੇਂ ਦਮੋ ਦਮੀ ਹੋ ਰਿਹਾ ਤੂੰ?
ਬੜਾ ਮੌਕਾ,
ਆਇਆ ਮੈਂ ਦਵਾ ਦਵਾ ਫਿਰ।
ਬੜਾ ਮੌਕਾ ਮਿਲਿਆ, ਸੁੱਤਾ ਪਿਆ। ਆ ਜਾਓ
ਆ ਜਾ ਫਿਰ,
ਆ ਜਾਓ ਆ ਜਾਓ, ਅੱਜ ਤਾਂ ਸਹੀ ਮੌਕੇ ਦਾ ਇਸਤੇਮਾਲ ਕਰਾਂਗੇ।
ਆ ਜਾਓ, ਛੇਤੀ ਆ ਜਾ ਬਾਬਾ, ਜਮਾ
ਰੋਜ਼ ਚੱਡਾਂ 'ਚ ਫੇਰ ਮਾਰਾਂਗੇ।
ਚੱਡਾਂ ਤੇ ਦੇਖੀ ਤੂੰ, ਮੈਂ ਤਾਂ ਚੱਟੇ ਭੰਨ ਨੂੰ ਨੇ ਗੋਲੀ ਮਾਰ ਕੇ ਇਹੋ ਜਿਹਾ ਬੰਦਾ
ਖਲਾਰ ਦੀ ਬਾਬਾ।
ਚੱਟੇ ਤੇ ਮਾਰਨ ਗੋਲੀ ਮਾਰ ਦੇਖੀ ਨਾ ਚੱਡੀ। ਐਵੇਂ ਨਹੀਂ ਤੇ ਜੋਰੇ ਬਾਈ ਵਾਂਗੂ ਨਾ ਬਣਾਉਣਾ ਆਪਾਂ।
ਉਹ ਪਿਆ ਬਾਬਾ।
ਨਾੜੇ ਲੱਗੀ ਭੈਣ ਚੋਦ। ਬਾਈ ਜੋਰੇ ਵਾਂਗੂ ਨਾ ਬਣਾਵਾਂਗੇ ਆਪਾਂ।
ਖੜਾ ਹੋਏ,
ਖੜਾ ਹੋ ਓਏ।
ਖੜਾ ਹੋਏ।
ਕੌਣ ਆ?
ਅਸੀਂ ਜੋਰੇ ਬਾਈ ਦੇ ਚੇਲੇ,
ਜੋਰੇ ਬਾਈ ਦੇ ਚੇਲੇ।
ਤੇ ਫਿਰ ਕਿਵੇਂ ਆਇਆ ਮੇਰੇ ਕੋਲੇ?
ਤੈਨੂੰ ਮਾਰਨ ਆਇਆ।
ਤੇ
ਆ ਕੀ ਚੱਕੀ ਫਿਰਦੇ ਓਏ?
ਤਿੰਨ ਚਾਰ ਦਿਨ ਹੋ ਗਏ ਬਾਈ ਜੋਰਾ ਆਇਆ ਨਹੀਂ ਘਰੇ, ਕਿੱਧਰ ਕੀਤਾ ਹੋ ਤੂੰ?
ਗੰਨ ਹੈ
ਮੈਨੂੰ ਕੀ ਪਤਾ ਗਾ ਕਿੱਧਰ ਕੀਤਾ ਗਾ।
ਆ। ਪ੍ਰੀਤੋ ਭੈਣ ਦੀ ਵੀ ਚੁੰਨੀ ਪਈ ਐ।
ਤੇ ਤੇ ਆ ਪ੍ਰੀਤੋ ਭੈਣ ਦੀ ਚੁੰਨੀ ਪਈ ਆਹ
ਕੀ ਕਰੇ ਤੂੰ ਪ੍ਰੀਤੋ ਭੈਣ ਨਾਲੇ?
ਓਏ ਮੇਰੇ ਕੋਲ ਕੀ ਪਤਾ ਕੌਣ ਧਰ ਕੇ ਗਿਆ, ਮੇਰੇ ਕੋਲ ਤਾਂ ਇਹ ਨਹੀਂ ਸੀ।
ਜੋਰਾ ਬਾਈ ਕਿੱਥੇ ਹੈਗਾ?
ਹੈ ਕਿਉਂ ਨਹੀਂ ਸੀ?
ਹੁਣ ਧਰ ਕੇ ਗਏ ਨਾਲੇ ਹੋਰ।
ਆ ਬਾਈ ਜੋਰੇ ਨੂੰ ਤੂੰ ਕ- ਕਿੱਧਰ ਕੀਤਾ ਮੈਨੂੰ ਐਂ ਦੱਸ।
ਦੱਸ ਦੇ ਸਾਨੂੰ ਤੂੰ।
ਮੈਨੂੰ ਤਾਂ ਪਤਾ ਨਹੀਂ, ਮੈਨੂੰ ਲੌੜਾ ਫੜ ਲਓ ਮੇਰਾ।
ਹਾਂ ਹਾਂ, ਦੂਜਾ ਚੇਲਾ ਕਿੱਧਰ ਦਾ ਨਾਲ ਵਾਲਾ?
ਨਾਲ ਆ ਫਿਰਦਾ।
ਆ ਬਾਬਾ।